ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਦੀ Shiromani Akali Dal ਦੇ ਵਿੱਚੋਂ ਛੁੱਟੀ ਕੀਤੀ ਗਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਵੱਲੋਂ, ਉਸੇ ਤਰ੍ਹਾਂ ਹੁਣ ਛੁੱਟੀ ਹੋਵੇਗੀ Shiromani Akali Dal ਦੇ ਤਨਖਾਹੀਆ ਕਰਾਰ ਦਿੱਤੇ ਹੋਏ ਪ੍ਰਧਾਨ ਸੁਖਬੀਰ ਬਾਦਲ ਦੀ, ਕਿਉਂਕਿ ਸੁਖਬੀਰ ਬਾਦਲ ਹੁਣ ਚਾਹੁੰਦੇ ਨੇ ਕਿ ਮੇਰੇ ਹੱਕ ਦੇ ਵਿੱਚ ਜਾਂ ਮੇਰੇ ਖਿਲਾਫ ਜਲਦੀ ਫੈਸਲਾ ਆਵੇ, ਕਿਉਂਕਿ ਅੱਜ ਤੋਂ 3 ਦਿਨ ਪਹਿਲਾਂ ਉਹਨਾਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਫਿਰ ਦੁਬਾਰਾ ਤਲਬ ਹੋ ਕੇ ਚਿੱਠੀ ਪੱਤਰ ਲਿਖਿਆ ਸੀ ਕਿ ਮੇਰੇ ਮਾਮਲੇ ਦੇ ਵਿੱਚ ਡਿਲੇ ਕਿਉਂ, ਜਿਹੜੀ ਬਣਦੀ ਸਜ਼ਾ ਹੈ ਸੁਣਾਈ ਜਾਵੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਆਖਰਕਾਰ Shiromani Akali Dal ਦਾ ਨਵਾਂ ਪ੍ਰਧਾਨ ਕੌਣ ਹੋਵੇਗਾ, Shiromani Akali Dal ਦੇ ਪ੍ਰਧਾਨਗੀ ਵਾਲਾ ਜਿਹੜਾ ਤਾਜ ਹੈ ਉਹ ਕਿਸ ਦੇ ਸਿਰ ਉੱਤੇ ਲੱਗੇਗਾ ਜਾਂ ਸਜੇਗਾ, ਇਸ ਨੂੰ ਲੈ ਕੇ ਹੁਣ ਪੰਜਾਬ ਦੇ ਖੁੰਡਾਂ ਦੇ ਵਿੱਚ, ਪੰਜਾਬ ਦੇ ਲੋਕਾਂ ਦੇ ਮੂੰਹਾਂ ਦੇ ਵਿੱਚੋਂ ਇਹ ਚਰਚਾ ਦਾ ਵਿਸ਼ਾ ਗੱਲ ਬਣੀ ਹੋਈ ਹੈ, ਕਿਉਂਕਿ ਜਿਸ ਤਰ੍ਹਾਂ Shiromani Akali Dal ਵਿਰਸਾ ਸਿੰਘ ਵਲਟੋਹਾ ਨੂੰ ਮੁਅੱਤਲ ਕੀਤਾ ਗਿਆ 10 ਸਾਲਾਂ ਵਾਸਤੇ, ਕਿਉਂਕਿ ਹੁਣ ਚੁੱਪ ਬਿਠਾ ਦਿੱਤਾ ਗਿਆ ਹੈ। ਉਧਰ ਗੁਪਤ ਮੀਟਿੰਗ ਕੀਤੀ ਗਈ। ਨਵੇਂ ਬਣੇ ਪ੍ਰਧਾਨ ਐਸਜੀਪੀਸੀ ਕਮੇਟੀ ਦੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਦੂਸਰੇ ਪਾਸੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਤੀਸਰੇ ਪਾਸੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ। ਜਦੋਂ ਗੁਪਤ ਮੀਟਿੰਗ ਹੋਈ, ਜਦੋਂ ਖੁਲਾਸਾ ਹੋਇਆ ਕਿ ਸੁਖਬੀਰ ਬਾਦਲ ਦੇ ਹੱਕ ਵਿੱਚ ਨਰਮੀ ਵਰਤੀ ਜਾਵੇ, ਉਧਰ ਬਾਗੀ ਧੜਾ ਫਿਰ ਇੱਕ ਵਾਰ ਤਲਬ ਹੋ ਗਿਆ ਸ਼੍ਰੀ ਦਮਦਮਾ ਸਾਹਿਬ ਜਾ ਕੇ। ਉੱਥੇ ਵੀ ਇੱਕ ਗੁਪਤ ਮੀਟਿੰਗ ਹੋਈ, ਜਿਹਦੇ ਵਿੱਚ ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਸੁਖਵਿੰਦਰ ਢੀਂਡਸਾ, ਸੁਖਦੇਵ ਢੀਂਡਸਾ ਅਤੇ ਮਨਪ੍ਰੀਤ ਇਆਲੀ ਵਰਗੇ ਵੀ ਦੱਸੇ ਜਾ ਰਹੇ ਨੇ ਕਿ ਉੱਥੇ ਗੁਪਤ ਮੀਟਿੰਗ ਦੇ ਵਿੱਚ ਹਾਜ਼ਰ ਹੋਏ। ਉਸ ਤੋਂ ਬਾਅਦ ਇੰਨਾ ਕੁ ਬਖੇੜਾ ਪੈ ਗਿਆ ਕਿ Shiromani Akali Dal ਦੇ ਮੌਜੂਦਾ ਤਨਖਾਹੀਆ ਕਰਾਰ ਦਿੱਤੇ ਹੋਏ ਪ੍ਰਧਾਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਫਿਰ ਦੁਬਾਰਾ ਹਾਜ਼ਰੀ ਲਵਾਉਣੀ ਪਈ ਕਿ ਭਾਈ, ਮੈਂ ਚਿੱਠੀ ਪੱਤਰ ਲਿਖ ਕੇ ਦੇ ਕੇ ਚੱਲਿਆ ਤੁਹਾਨੂੰ ਤੇ ਫੈਸਲਾ ਜਲਦੀ ਤੋਂ ਜਲਦੀ ਸੁਣਾਇਆ ਜਾਵੇ। ਆਖਰਕਾਰ Shiromani Akali Dal ਦੇ ਵਿੱਚ ਨਵਾਂ ਪ੍ਰਧਾਨ ਕੌਣ ਹੋਵੇਗਾ? ਇੱਕ ਅਜਿਹੇ ਪ੍ਰਧਾਨਗੀ ਦੀ ਗੱਲ ਕਰਦੇ ਹਾਂ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਨੀਂਹ ਰੱਖੀ ਸੀ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਚਲਾਇਆ ਸੀ, ਮੁੱਖ ਮੰਤਰੀ ਦਾ ਚਿਹਰਾ ਸੀ, ਲੇਕਿਨ ਉਸ ਦੀ ਪਿੱਠ ਪਿੱਛੇ ਛੁਰਾ ਮਾਰਿਆ ਗਿਆ ਸੂਬੇ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ।
ਇੱਕ ਪਾਸੇ ਸੁਖਪਾਲ ਸਿੰਘ ਖਹਿਰਾ ਨੂੰ ਬਾਹਰ ਕੱਢਿਆ ਗਿਆ ਆਮ ਆਦਮੀ ਪਾਰਟੀ ਤੋਂ, ਦੂਸਰੇ ਪਾਸੇ ਸੁੱਚਾ ਸਿੰਘ ਛੋਟੇਪੁਰ ਨੂੰ। ਸੁੱਚਾ ਸਿੰਘ ਛੋਟੇਪੁਰ ਨੇ ਅੱਜ ਤੋਂ 3-4 ਦਿਨ ਪਹਿਲਾਂ ਪੱਤਰਕਾਰਾਂ ਦੇ ਸਾਹਮਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ। ਉਹਨਾਂ ਨੇ ਕਿਹਾ ਕਿ ਜੇਕਰ ਸਾਡੀਆਂ ਜੜ੍ਹਾਂ ਪੁੱਟੀਆਂ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚੋਂ, ਤੇ ਉਹ ਸੁੱਚਾ ਸਿੰਘ ਛੋਟੇਪੁਰ ਨੇ ਕਿਹਾ ਭਗਵੰਤ ਮਾਨ ਦੀ ਦੇਣ ਹੈ, ਕਿਉਂਕਿ ਭਗਵੰਤ ਮਾਨ ਚੁਗਲੀਬਾਜ਼ ਨੇ। ਇੱਧਰ ਜੇਕਰ ਸੁੱਚਾ ਸਿੰਘ ਛੋਟੇਪੁਰ ਦੀ ਗੱਲ ਕਰੀਏ, ਸੁੱਚਾ ਸਿੰਘ ਛੋਟੇਪੁਰ ਦਾ ਸਿਆਸੀ ਕੈਰੀਅਰ ਸ਼ੁਰੂ ਹੀ Shiromani Akali Dal ਤੋਂ ਹੋਇਆ ਹੈ। Shiromani Akali Dal ਦਾ ਬਾਗੀ ਧੜਾ ਕਹਿੰਦਾ ਹੈ। ਜੇਕਰ ਸੁੱਚਾ ਸਿੰਘ ਛੋਟੇਪੁਰ ਵੀ ਪ੍ਰਧਾਨ ਬਣਦੇ ਨੇ Shiromani Akali Dal ਦੇ, ਸਾਨੂੰ ਕੋਈ ਸਮੱਸਿਆ ਨਹੀਂ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਸਾਨੂੰ ਕੋਈ ਆਪੱਤੀ ਨਹੀਂ ਹੈ। It means ਕਿ ਸੁੱਚਾ ਸਿੰਘ ਛੋਟੇਪੁਰ ਜਲਦੀ Shiromani Akali Dal ਦੇ ਵਿੱਚ ਫਿਰ ਦੁਬਾਰਾ ਘਰ ਵਾਪਸੀ ਕਰਦੇ ਨੇ, ਕਿਉਂਕਿ ਸੁੱਚਾ ਸਿੰਘ Shiromani Akali Dal ਦਾ ਕਦੇ ਬੜਾ ਵੱਡਾ ਹਿੱਸਾ ਹੁੰਦੇ ਸੀ, ਲੇਕਿਨ ਕੁਝ ਤਣਾਵਾਂ ਦੇ ਕਾਰਨ, ਕੁਝ ਮਤਭੇਦਾਂ ਦੇ ਕਾਰਨ Shiromani Akali Dal ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਾਣਾ ਪਿਆ। ਸੁੱਚਾ ਸਿੰਘ ਛੋਟੇਪੁਰ ਦੀ ਛਵੀ ਜਾਂ ਕਿਰਦਾਰ ਜਾਂ ਉਹਦੀ ਇਮਾਨਦਾਰੀ ਤੇ ਸ਼ੱਕ ਨਹੀਂ ਕੀਤਾ ਜਾ ਸਕਦਾ, ਜਿਸ ਤਰ੍ਹਾਂ ਨਵਜੋਤ ਸਿੰਘ ਸਿੱਧੂ। ਇਸ ਲਈ ਸੂਤਰ ਦੱਸਦੇ ਨੇ ਕਿ ਸੁੱਚਾ ਸਿੰਘ ਛੋਟੇਪੁਰ ਵੀ Shiromani Akali Dal ਵੱਲੋਂ Shiromani Akali Dal ਦੇ ਪ੍ਰਧਾਨ ਹੋ ਸਕਦੇ ਨੇ। ਧੰਨਵਾਦ।